ਮੈਂ ਮਹਿੰਦਰ ਸਿੰਘ ਭੈਣੀ ਬਾਘਾ, B K U ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਮਾਨਸਾ ਜ਼ਿਲ੍ਹੇ ਦੇ ਵਿੱਚ ਜੋਗਾ ਥਾਣਾ ਪੈਂਦਾ, ਉੱਥੇ ਇੱਕ ਪਿੰਡ ਪੈਂਦਾ ਮਾਖਾ। ਮਾਖੇ ਦੀ ਇੱਕ ਨਾਬਾਲਗ ਲੜਕੀ ਜਿਹੜੀ ਪੜ੍ਹਨ ਗਈ ਸੀ ਸਕੂਲ ਦੇ ਵਿੱਚ, ਉਹਨੂੰ ਲਗਾਤਾਰ ਦਸ ਤਰੀਕ ਤੋਂ ਲੈ ਕੇ ਲੰਬਾ ਸਮਾਂ ਹੋ ਗਿਆ, ਇੱਥੋਂ ਦੀ ਪੁਲਿਸ ਬਿਲਕੁਲ ਫੇਲ ਹੋਈ ਆ। ਉਸ ਨੂੰ ਭਾਲਣ ਵਾਸਤੇ, ਲੱਭਣ ਵਾਸਤੇ ਇੱਕ ਪਰਿਵਾਰ ਨੇ ਕਹਿਤਾ ਵੀ ਸਾਡੇ ਨਾਲ ਗੁੜੀਆ ਗਈ ਸੀਗੀ ਸਕੂਲ ਦੇ ਵਿੱਚੋਂ ਤੇ ਅਸੀਂ ਬੁਢਲਾਡੇ ਤੋਂ ਉਹਨੂੰ ਬੱਸ ਚੜ੍ਹਾਤਾ, ਪਰ ਲਗਾਤਾਰ ਅਸੀਂ ਇੱਕ ਮਹੀਨਾ ਤੇ ਪੂਰੇ ਤਿੰਨ ਦਿਨ ਹੋ ਗਏ ਆ ਜੋਗੇ ਥਾਣੇ ਦੇ ਬਾਹਰ ਕੇ ਧਰਨਾ ਦਿੱਤੇ ਨੂੰ। ਵੱਡੀ ਪੱਧਰ ਤੇ ਬਾਰਿਸ਼ ਪਈ ਹੈ, ਗਰਮੀ ਹੈ ਤੇ ਦਿਨ ਰਾਤ ਲਈ ਸਾਡੇ ਕਿਸਾਨ, ਮਜ਼ਦੂਰ ਤੇ ਮੇਰੀਆਂ ਭੈਣਾਂ ਧਰਨਾ ਲਾਈ ਬੈਠੀਆਂ ਨੇ, ਪਰ ਪੁਲਿਸ ਇੰਨੀ ਢੀਠ ਹੋਈ ਹੈ, ਇੰਨੀ ਬੇਸ਼ਰਮ ਹੋਈ ਹੈ, ਹਜੇ ਤੱਕ ਕੋਈ ਰਸਤਾ ਨਹੀਂ ਲੱਭ ਸਕੀ। ਕਿਉਂਕਿ ਅਸੀਂ ਕਹਿੰਦੇ ਹਾਂ ਵੀ ਪਰਿਵਾਰ ਵਾਲਿਆਂ ਦਾ ਜਿਹੜਾ ਜ਼ੋਰ ਹੈ ਜਾਂ ਹੱਥ ਹੈ ਉਹ ਸਰਕਾਰ 'ਚ ਵਿੱਚ ਹੈ, ਸਰਕਾਰ ਤੋਂ ਡਰਦੀ ਪੁਲਿਸ ਅੱਖਾਂ ਮੀਚੀ ਬੈਠੀ ਹੈ। ਇੱਕ ਨਾਬਾਲਗ ਕੁੜੀ ਲਗਾਤਾਰ ਪੰਜਾਹ ਪਚਵੰਜਾ ਦਿਨ ਘਰ ਘਰੇ ਨਾ ਆਵੇ ਤੇ ਪੁਲਿਸ ਸਾਡੀ ਥਾਣੇ ਦੇ ਵਿੱਚ ਇੱਕ ਮੌਨ ਧਾਰੀ ਬੈਠੀ ਹੋਵੇ ਤੇ ਬਾਰਗੇ ਇੱਕ B K U ਡਕੌਂਦਾ ਦੇ ਆਗੂ, ਵਰਕਰ ਤੇ ਸਤਿਕਾਰਯੋਗ ਭੈਣਾਂ ਉਹ ਸਰਕਾਰ ਦਾ ਤੇ ਪੁਲਿਸ ਦਾ ਪਿੱਠ ਸਿਆਪਾ ਕਰੀ ਜਾਣ ਤੇ ਪੁਲਿਸ ਗੂੰਗੀ ਬਣੀ ਬੈਠੀ ਹੈ। ਇਸ ਕਰਕੇ ਅਸੀਂ ਆਉਣ ਵਾਲੀ ਦੋ ਤਰੀਕ ਨੂੰ ਅਸੀਂ ਐਸ ਐਸ ਪੀ ਮਾਨਸਾ ਦਫ਼ਤਰ ਦਾ ਘਿਰਾਓ ਕਰਨ ਲਈ ਮਜਬੂਰ ਹੋਏ ਹਾਂ, ਕਿਉਂਕਿ ਅਸੀਂ ਐਲਾਨ ਕਰ ਚੁੱਕੇ ਹਾਂ। ਆਉਣ ਵਾਲੀ ਦੋ ਤਰੀਕ ਨੂੰ ਅਸੀਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੇਰੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੀ ਅਣਖ ਤੇ ਆਪਣੀ ਇੱਜ਼ਤ ਬਚਾਉਣ ਦੇ ਵਾਸਤੇ ਘਰ ਘਰ ਦਾ ਬੰਦਾ ਮਾਨਸਾ ਐਸ ਐਸ ਪੀ ਦੇ ਚੱਲੀਏ ਤੇ ਇੱਥੋਂ ਦੀ ਸਰਕਾਰ ਤੇ ਪੁਲਿਸ ਨੂੰ ਆਪਾਂ ਦੱਸੀਏ ਵੀ ਇਹਨਾਂ ਦੀ ਕਾਰਜਕਾਰੀ, ਇਹਨਾਂ ਦਾ ਜਿਹੜਾ ਕੰਮ ਹੈ, ਇਹਨਾਂ ਦੀ ਕਾਰਜਕਾਰੀ ਇੱਥੋਂ ਤੱਕ ਹੀ ਹੈ। ਇਸ ਕਰਕੇ ਪਰਿਵਾਰ ਜਿਹੜਾ ਮੁੰਡੇ ਵਾਲਾ, ਉਹਨਾਂ ਦਾ ਸਾਡੀ ਪੁਲਿਸ ਨੂੰ ਵੱਡੀ ਪੱਧਰ ਤੇ ਸੰਸਾ ਹੋਇਆਗਾ। ਅਸੀਂ ਉਦੋਂ ਤੋਂ ਹੀ ਪੰਜਾਹ ਚਾਲੀ ਦਿਨਾਂ ਤੋਂ ਅਸੀਂ ਇਹਨਾਂ ਨੂੰ ਫੋਨ ਫੜਾਏ ਆ ਪਰਿਵਾਰ ਦੇ, ਉਹਨਾਂ ਦੇ ਫੋਨ ਦੇਣ ਵਾਸਤੇ ਸਾਡੀ ਪੁਲਿਸ ਨੂੰ ਛੇਤੀ ਫਿਕਰ ਹੋ ਗਈ। ਸਾਰੇ ਕਹਿਤਾ ਵੀ ਆਹ ਪਰਿਵਾਰ ਦੇ ਜਿਹੜੇ ਫੋਨ ਆ ਮੁੰਡੇ ਵਾਲਿਆਂ ਦੇ, ਸਰਪੰਚ ਨੂੰ ਫੋਨ ਕਰਕੇ ਛੇਤੀ ਉਹਨਾਂ ਦੇ ਪਹੁੰਚਦੇ ਕਰ ਦਿਓ, ਤੇ ਪਰ ਜਿਹੜੇ ਕੁੜੀ ਵਾਲਿਆਂ ਦੇ ਫੋਨ ਫੜੇ ਐ, ਕਿਉਂਕਿ ਹਜੇ ਤੱਕ ਸਾਨੂੰ ਬਰਾਮਦ ਨਹੀਂ ਕਰੇ, ਕਿਉਂਕਿ ਅਸੀਂ ਕਹਿੰਦੇ ਆ ਵੀ ਜੇ ਕਈ ਵਾਰੀ ਕੁੜੀ ਕਿਤੇ ਬਗਲਾ ਰੱਖੀ ਆ ਕਿਸੇ ਨੇ, ਦਬਾਅ ਥੱਲੇ ਕਰ ਰੱਖੀ ਆ, ਤਾਂ ਉਹਦੇ ਘਰ ਵਾਲਾ ਫੋਨ ਯਾਦ ਹੋਊਗਾ, ਹੋਰ ਕੋਈ ਫੋਨ ਉਹਦੇ ਯਾਦ ਨਹੀਂ ਹੋਣਾ। ਪਰ ਇੱਥੋਂ ਦੀ ਪੁਲਿਸ ਆ ਜਿਹੜੀ ਐਸ ਐਸ ਪੀ ਤੋਂ ਲੈ ਕੇ D S P, S H O, ਥਾਣੇਦਾਰ ਤੱਕ, ਮੁਨਸ਼ੀਆਂ ਤੱਕ ਅਸੀਂ ਬੇਨਤੀ ਕਰ ਚੁੱਕੇ ਹਾਂ, ਪਰ ਫੋਨ ਕੋਲੇ ਰੱਖੀ ਬੈਠੇ ਬੰਦ ਕੀਤੇ ਆ। ਤੇ ਜਿਹੜਿਆਂ ਨੇ ਚੜ੍ਹਾਵਾ ਚੜ੍ਹਾਇਆ ਗਾ ਉਹਨਾਂ ਦੇ ਸਪੈਸ਼ਲ ਨਾਂ ਲੈ ਕੇ ਸਾਡੇ ਕੋਲੇ ਬੈਠਿਆ ਤੇ ਵੀ ਮੁੰਡੇ ਵਾਲਿਆਂ ਦੇ ਛੇ ਫੋਨ ਹੈ, ਮੁੰਡੇ ਵਾਲਿਆਂ ਦੇ ਪਹੁੰਚਦੇ ਕਰੋ ਸਰਪੰਚ ਨੂੰ ਬੁਲਾ ਕੇ। ਇਸ ਕਰਕੇ ਸਾਨੂੰ ਹੋਰ ਸ਼ੱਕ ਹੋ ਗਿਆ, ਹੋਰ ਸਾਨੂੰ ਵਹਿਮ ਹੋ ਗਿਆ ਪੁਲਿਸ ਦੇ ਉੱਤੇ, ਕਿਉਂਕਿ ਪਹਿਲਾਂ ਹੀ ਸਾਨੂੰ ਪਤਾ ਸੀਗਾ ਵੀ ਚੋਰਾਂ ਨਾਲ ਕੁੱਤੀ ਰਲੀ ਹੈ। ਕੱਲ੍ਹ ਸਾਡੀ ਸਾਬਤ ਹੋ ਗਈ ਹੈ, ਸਾਨੂੰ ਅੱਜ ਤੱਕ ਫੋਨ ਨਹੀਂ ਮਿਲੇ ਹਜੇ ਤੱਕ। ਉਸ ਪਰਿਵਾਰ ਨੂੰ ਫੋਨ ਬਰਾਮਦ ਕਰਤੇ। ਜੇ ਕੁੜੀ ਫੋਨ ਕਰੂ ਤਾਂ ਘਰ ਵਾਲਾ ਫੋਨ ਯਾਦ ਆ ਉਹਦੇ, ਜੇ ਕਿਸੇ ਵੀ ਕਿਸੇ ਗੁੰਡੇ ਨੇ, ਕਦੇ ਵੀ ਕਿਸੇ ਬਦਮਾਸ਼ ਬੰਦੇ ਨੇ ਉਹ ਆਪਦੇ ਪੜਾਵੇ 'ਚ ਲੈ ਰੱਖੀ ਆ। ਇੱਥੋਂ ਪਤਾ ਲੱਗ ਗਿਆ ਵੀ ਪੁਲਿਸ ਆ ਜਿਹੜੀ ਉਹ ਮੁੰਡੇ ਵਾਲਿਆਂ ਦੇ ਹੱਕ ਦੇ ਵਿੱਚ ਅੱਜ ਵੀ ਖੜੀ ਹੈ ਤੇ ਉੱਦਾਂ ਵੀ ਖੜੀ ਹੋਈ ਹੈ। ਇਸ ਕਰਕੇ ਅਸੀਂ ਐਸਐਸਪੀ ਦੇ ਧਰਨਾ ਜਿਹੜਾ ਦੇਣਾਗਾ, ਘਿਰਾਓ ਕਰਨਾਗਾ, ਸਾਰੇ ਮਾਨਸਾ ਜ਼ਿਲ੍ਹੇ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਮਨਾਉਣ ਦੇ ਵਾਸਤੇ, ਇੱਜ਼ਤਾਂ ਬਚਾਉਣ ਵਾਸਤੇ ਘਰ ਘਰ ਦਾ ਬੰਦਾ ਆਉਣ ਵਾਲੀ ਦੋ ਤਰੀਕ ਨੂੰ ਮਾਨਸਾ ਐਸਐਸਪੀ ਦੇ ਪਹੁੰਚੋ।
ਅਰੇ ਇੱਕ ਮਿੰਟ
ਉਹ ਆ ਗਿਆ, ਆ ਗਿਆ।
ਆ ਤਾਂ ਤੂੰ ਫੋਟੋ ਉਹਤੇ ਲਾਇਆ ਪਿਆ ਹੈਗਾ ਵੀਡੀਓ ਤੇ।
ਕਰਨਾ ਚਾਹੀਦਾ ਨਾ ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ ਮਿਲ ਕੇ ਤੇ ਇਹ ਮਸਲਾ ਹੱਲ ਕਰਨਾ ਚਾਹੀਦਾ, ਕਿਉਂਕਿ ਬਾਹਲੀ ਵੱਡੀ ਗੱਲ ਨਹੀਂ ਹੈਗੀ ਭਾਲਣ ਲਈ। ਤੇ ਜੇ ਆਪਾਂ ਲਾਈਏ ਤਾਂ ਪੰਜ ਮਿੰਟਾਂ 'ਚ ਵੀ ਆਪਾਂ ਇਹ ਭਾਲ ਸਕਦੇ ਨਾ, ਇਹ ਸਾਰਾ ਕੁਝ ਹੱਥ 'ਚ ਹੀ ਹੁੰਦਾ ਹੈ ਨਾ ਜੀ। ਤੇ ਬਾਕੀ ਪਿੰਡ ਦਾ ਬੰਦੇ ਜਿਹੜੇ ਨਾਲ ਨੇ, ਥਿਆ ਦੂ ਕੁੜੀ ਤਾਂ ਥਿਆ ਦੂਗੀ, ਪਰ ਐਂ ਆ ਵੀ ਜੇ ਇਹ ਕਾਰਵਾਈ ਕਰਨਗੇ ਤਾਂ ਸਾਰਾ ਕੁਝ ਹੀ ਹੱਲ ਹੋ ਜੂਗਾ। ਇਹਨਾਂ ਨੂੰ ਮਸਲਾ ਹੱਲ ਕਰਨਾ ਚਾਹੀਦਾ, ਮਸਲਾ ਹੱਲ ਹੋਊਗਾ।
ਜਿੰਦਾਬਾਦ, ਜਿੰਦਾਬਾਦ। ਜੋਗੇ ਥਾਣੇ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁੜੀ ਵਾਲੇ ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਮਾਨਸਾ ਜ਼ਿਲ੍ਹੇ ਦੀ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਿਆਂ ਦੀ ਰਾਖੀ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਿਹਨਤ ਕਰਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।